ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Toy ਟ੍ਰੇਨ ਦੇ ਵਿੱਚ ਇੱਕ ਮਾਸੂਮ ਬੱਚਾ ਬੈਠਿਆ ਹੁੰਦਾ ਹੈ ਤਾਂ ਅਚਾਨਕ ਹੀ ਵੱਡਾ ਹਾਦਸਾ ਵਾਪਰਿਆ ਹੈ ਤੇ ਬੱਚਾ ਰੱਬ ਨੂੰ ਪਿਆਰਾ ਹੋ ਗਿਆ ਹੈ। ਦਰਅਸਲ ਛੁੱਟੀਆਂ ਕੱਟਣ ਦੇ ਲਈ ਪਰਿਵਾਰ ਜਿਹੜਾ ਹੈ ਨਵਾਂ ਸ਼ਹਿਰ ਤੋਂ chandigarh ਆਪਣੇ ਚਚੇਰੇ ਭਰਾ ਦੇ ਕੋਲ ਜਾਂਦਾ ਹੈ, ਤਾਂ ਉੱਥੇ ਦੋਵੇਂ ਪਰਿਵਾਰ ਜਿਹੜੇ ਨੇ ਉਹ chandigarh ਦੇ ਇੱਕ ਮਾਲ ਦੇ ਵਿੱਚ ਘੁੰਮਣ ਦੇ ਲਈ ਗਏ ਨੇ। ਨਾਮੀ ਮਾਲ ਹੈ elante mall ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ Toy ਟ੍ਰੇਨ ਦੇ ਵਿੱਚ ਦੋ ਬੱਚੇ ਇਸ ਪਰਿਵਾਰ ਦੇ ਬੈਠੇ ਸਨ ਕਿ ਅਚਾਨਕ ਹੀ ਇਹ Toy ਟ੍ਰੇਨ ਬੇਕਾਬੂ ਹੋ ਕੇ ਪਲਟ ਜਾਂਦੀ ਹੈ ਤੇ ਹਾਦਸੇ ਦੇ ਵਿੱਚ ਮਾਸੂਮ ਦੀ ਜਾਨ ਚਲੀ ਗਈ ਹੈ। ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ। elante mall ਦੇ ਵਿੱਚ Toy ਟ੍ਰੇਨ ਪਲਟ ਜਾਂਦੀ ਹੈ ਤੇ ਇਸ ਦੇ ਵਿੱਚ ਬੈਠਾ ਗਿਆਰਾਂ ਸਾਲ ਦਾ ਮਾਸੂਮ ਡਿੱਗ ਜਾਂਦਾ ਹੈ, ਜਿਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਨਵਾਂ ਸ਼ਹਿਰ ਦਾ ਰਹਿਣ ਵਾਲਾ ਇਹ ਪਰਿਵਾਰ, ਇਹਨਾਂ ਦਾ ਗਿਆਰਾਂ ਸਾਲਾ ਬੱਚਾ ਜੋ ਕਿ ਆਪਣੇ ਪਰਿਵਾਰ ਸਮੇਤ ਛੁੱਟੀਆਂ ਕੱਟਣ ਦੇ ਲਈ chandigarh ਜਾਂਦਾ ਹੈ, ਪਰ ਉੱਥੇ ਵੱਡਾ ਹਾਦਸਾ ਵਾਪਰ ਗਿਆ ਹੈ। ਪਰਿਵਾਰ ਨੇ ਸ਼ਾਇਦ ਇਹ ਸੋਚਿਆ ਨਹੀਂ ਹੋਣਾ ਕਿ ਹੁਣ ਉਹਨਾਂ ਦਾ ਬੱਚਾ ਘਰ ਸਹੀ ਸਲਾਮਤ ਵਾਪਸ ਨਹੀਂ ਆਣਾ। ਤਾਂ ਦੱਸਿਆ ਜਾ ਰਿਹਾ ਕਿ ਜਦ ਇਹ ਪਰਿਵਾਰ ਰਾਤ ਨੂੰ ਇਕੱਠੇ ਹੋ ਕੇ elante mall ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਤਾਂ ਇਸੇ ਦੌਰਾਨ ਜਿਹੜੇ ਬੱਚੇ ਨੇ ਉਹ Toy ਟ੍ਰੇਨ ਨੂੰ ਵੇਖ ਕੇ ਇਸ ਦੇ ਵਿੱਚ ਬੈਠਣ ਦੇ ਲਈ ਜ਼ਿੱਦ ਕਰਦੇ ਨੇ, ਤਾਂ ਬੱਚਿਆਂ ਨੂੰ Toy ਟ੍ਰੇਨ ਦੇ ਵਿੱਚ ਬਿਠਾ ਦਿੱਤਾ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਲਾਪਰਵਾਹੀ ਵਰਤੀ ਗਈ ਹੈ। ਜਿਹੜਾ ਆਪਰੇਟ ਕਰ ਰਿਹਾ ਸੀ ਇਸ Toy ਟ੍ਰੇਨ ਨੂੰ, ਉਸ ਦੀ ਲਾਪਰਵਾਹੀ ਦੇ ਚੱਲਦਿਆਂ ਇਹ ਟ੍ਰੇਨ ਜਿਹੜੀ ਆ ਉਹ ਪਲਟ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ, ਏਸੀ ਟ੍ਰੇਨ ਦੇ ਵਿੱਚ, ਏਸੀ ਡੱਬੇ ਦੇ ਵਿੱਚ ਉਹ ਬੱਚੇ ਬੈਠੇ ਸਨ ਕਿ ਅਚਾਨਕ ਹੀ ਬੇਕਾਬੂ ਹੋ ਕੇ ਜਿਹੜੀ ਟ੍ਰੇਨ ਹੈ ਇਹ ਪਲਟ ਗਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗਿਆਰਾਂ ਸਾਲ ਦਾ ਇਹ ਮਾਸੂਮ ਜਿਸ ਦੇ ਸੱਟ ਵੱਜਦੀ ਹੈ ਤਾਂ ਤੁਰੰਤ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਾਲਾਂਕਿ ਉੱਥੇ ਇਸ ਬੱਚੇ ਦੀ ਜਾਨ ਚਲੀ ਗਈ ਹੈ। ਤਾਂ ਮੰਦਭਾਗਾ ਹਾਦਸਾ ਵਾਪਰਿਆ ਹੈ। Toy ਟ੍ਰੇਨ ਤੋਂ ਡਿੱਗਣ ਦੇ ਨਾਲ ਇੱਕ ਮਾਸੂਮ ਰੱਬ ਨੂੰ ਪਿਆਰਾ ਹੋ ਗਿਆ ਹੈ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਪਰਿਵਾਰ ਦੇ ਨਾਲ ਇਹ ਬੱਚਾ ਘੁੰਮਣ ਗਿਆ ਸੀ, ਮਾਂ ਨੇ ਕਦੀ ਸੋਚਿਆ ਨਹੀਂ ਹੋਣਾ ਹੁਣ ਮੇਰੇ ਬੱਚੇ ਨੇ ਘਰ ਵਾਪਸ ਨਹੀਂ ਆਉਣਾ। ਪਿੱਛੇ ਪਰਿਵਾਰ ਇਸ ਵੇਲੇ ਧਾਹਾਂ ਮਾਰ ਕੇ ਰੋ ਰਿਹਾ ਹੈ। ਗਿਆਰਾਂ ਸਾਲ ਦਾ ਇਹ ਮਾਸੂਮ ਰੱਬ ਨੂੰ ਪਿਆਰਾ ਹੋ ਗਿਆ। ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Toy ਟ੍ਰੇਨ ਦੇ ਵਿੱਚ ਇੱਕ ਮਾਸੂਮ ਬੱਚਾ ਬੈਠਿਆ ਹੁੰਦਾ ਹੈ ਤਾਂ ਅਚਾਨਕ ਹੀ ਵੱਡਾ ਹਾਦਸਾ ਵਾਪਰਿਆ ਹੈ ਤੇ ਬੱਚਾ ਰੱਬ ਨੂੰ ਪਿਆਰਾ ਹੋ ਗਿਆ। ਦਰਅਸਲ ਛੁੱਟੀਆਂ ਕੱਟਣ ਦੇ ਲਈ ਪਰਿਵਾਰ ਜਿਹੜਾ ਹੈ ਨਵਾਂ ਸ਼ਹਿਰ ਤੋਂ chandigarh ਆਪਣੇ ਚਚੇਰੇ ਭਰਾ ਦੇ ਕੋਲ ਜਾਂਦਾ ਹੈ, ਤਾਂ ਉੱਥੇ ਦੋਵੇਂ ਪਰਿਵਾਰ ਜਿਹੜੇ ਨੇ।
ਉਹ chandigarh ਦੇ ਇੱਕ ਮਾਲ ਦੇ ਵਿੱਚ ਘੁੰਮਣ ਦੇ ਲਈ ਗਏ ਨੇ। ਨਾਮੀ ਮਾਲ ਹੈ elante mall ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ Toy ਟ੍ਰੇਨ ਦੇ ਵਿੱਚ ਦੋ ਬੱਚੇ ਇਸ ਪਰਿਵਾਰ ਦੇ ਬੈਠੇ ਸਨ ਕਿ ਅਚਾਨਕ ਹੀ ਇਹ Toy ਟ੍ਰੇਨ ਬੇਕਾਬੂ ਹੋ ਕੇ ਪਲਟ ਜਾਂਦੀ ਹੈ ਤੇ ਹਾਦਸੇ ਦੇ ਵਿੱਚ ਮਾਸੂਮ ਦੀ ਜਾਨ ਚਲੀ ਗਈ ਹੈ। ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ। elante mall ਦੇ ਵਿੱਚ Toy ਟ੍ਰੇਨ ਪਲਟ ਜਾਂਦੀ ਹੈ ਤੇ ਇਸ ਦੇ ਵਿੱਚ ਬੈਠਾ ਗਿਆਰਾਂ ਸਾਲ ਦਾ ਮਾਸੂਮ ਡਿੱਗ ਜਾਂਦਾ ਹੈ, ਜਿਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਨਵਾਂ ਸ਼ਹਿਰ ਦਾ ਰਹਿਣ ਵਾਲਾ ਇਹ ਪਰਿਵਾਰ, ਇਹਨਾਂ ਦਾ ਗਿਆਰਾਂ ਸਾਲਾ ਬੱਚਾ ਜੋ ਕਿ ਆਪਣੇ ਪਰਿਵਾਰ ਸਮੇਤ ਛੁੱਟੀਆਂ ਕੱਟਣ ਦੇ ਲਈ chandigarh ਜਾਂਦਾ ਹੈ, ਪਰ ਉੱਥੇ ਵੱਡਾ ਹਾਦਸਾ ਵਾਪਰ ਗਿਆ। ਪਰਿਵਾਰ ਨੇ ਸ਼ਾਇਦ ਇਹ ਸੋਚਿਆ ਨਹੀਂ ਹੋਣਾ ਕਿ ਹੁਣ ਉਹਨਾਂ ਦਾ ਬੱਚਾ ਘਰ ਸਹੀ ਸਲਾਮਤ ਵਾਪਸ ਨਹੀਂ ਆਣਾ। ਤਾਂ ਦੱਸਿਆ ਜਾ ਰਿਹਾ ਕਿ ਜਦ ਇਹ ਪਰਿਵਾਰ ਰਾਤ ਨੂੰ ਇਕੱਠੇ ਹੋ ਕੇ elante mall ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਤਾਂ ਇਸੇ ਦੌਰਾਨ ਜਿਹੜੇ ਬੱਚੇ ਨੇ ਉਹ Toy ਟ੍ਰੇਨ ਨੂੰ ਵੇਖ ਕੇ ਇਸ ਦੇ ਵਿੱਚ ਬੈਠਣ ਦੇ ਲਈ ਜ਼ਿੱਦ ਕਰਦੇ ਨੇ, ਤਾਂ ਬੱਚਿਆਂ ਨੂੰ Toy ਟ੍ਰੇਨ ਦੇ ਵਿੱਚ ਬਿਠਾ ਦਿੱਤਾ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਲਾਪਰਵਾਹੀ ਵਰਤੀ ਗਈ ਹੈ। ਜਿਹੜਾ ਆਪਰੇਟ ਕਰ ਰਿਹਾ ਸੀ ਇਸ Toy ਟ੍ਰੇਨ ਨੂੰ, ਉਸ ਦੀ ਲਾਪਰਵਾਹੀ ਦੇ ਚੱਲਦਿਆਂ ਇਹ ਟ੍ਰੇਨ ਜਿਹੜੀ ਆ ਉਹ ਪਲਟ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ, ਏਸੀ ਟ੍ਰੇਨ ਦੇ ਵਿੱਚ, ਏਸੀ ਡੱਬੇ ਦੇ ਵਿੱਚ ਉਹ ਬੱਚੇ ਬੈਠੇ ਸਨ ਕਿ ਅਚਾਨਕ ਹੀ ਬੇਕਾਬੂ ਹੋ ਕੇ ਜਿਹੜੀ ਟ੍ਰੇਨ ਹੈ ਇਹ ਪਲਟ ਗਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗਿਆਰਾਂ ਸਾਲ ਦਾ ਇਹ ਮਾਸੂਮ ਜਿਸ ਦੇ ਸੱਟ ਵੱਜਦੀ ਹੈ ਤਾਂ ਤੁਰੰਤ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਾਲਾਂਕਿ ਉੱਥੇ ਇਸ ਬੱਚੇ ਦੀ ਜਾਨ ਚਲੀ ਗਈ ਹੈ। ਤਾਂ ਮੰਦਭਾਗਾ ਹਾਦਸਾ ਵਾਪਰਿਆ। Toy ਟ੍ਰੇਨ ਤੋਂ ਡਿੱਗਣ ਦੇ ਨਾਲ ਇੱਕ ਮਾਸੂਮ ਰੱਬ ਨੂੰ ਪਿਆਰਾ ਹੋ ਗਿਆ ਹੈ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਪਰਿਵਾਰ ਦੇ ਨਾਲ ਇਹ ਬੱਚਾ ਘੁੰਮਣ ਗਿਆ ਸੀ, ਮਾਂ ਨੇ ਕਦੀ ਸੋਚਿਆ ਨਹੀਂ ਹੋਣਾ ਹੁਣ ਮੇਰੇ ਬੱਚੇ ਨੇ ਘਰ ਵਾਪਸ ਨਹੀਂ ਆਉਣਾ। ਪਿੱਛੇ ਪਰਿਵਾਰ ਇਸ ਵੇਲੇ ਧਾਹਾਂ ਮਾਰ ਕੇ ਰੋ ਰਿਹਾ ਹੈ। ਗਿਆਰਾਂ ਸਾਲ ਦਾ ਇਹ ਮਾਸੂਮ ਰੱਬ ਨੂੰ ਪਿਆਰਾ ਹੋ ਗਿਆ।